ਕਹਿੰਦੇ ਕਿ ਰਾਜਿਆਂ ਵਜ਼ੀਰਾਂ ਨੂੰ, ਅਮੀਰਾਂ ਫਕੀਰਾਂ ਨੂੰ ਧੀਆਂ ਦੇ ਡੋਲੇ ਘਰੋਂ ਤੋਰਨੇ ਹੀ ਪੈਂਦੇ ਆ, ਧੀਆਂ ਵਾਲਿਆਂ ਨੂੰ ਹੱਥ ਜੋੜਨੇ ਹੀ ਪੈਂਦੇ ਆ।
ਜੋੜਨੇ ਹੀ ਪੈਂਦੇ ਆ।
ਇਹ ਦਸਤੂਰ ਚੱਲਿਆ ਆ ਰਿਹਾ। ਉਹਨਾਂ ਸਮੇਂ ਦੇ ਵਿੱਚ ਤਾਂ ਕੁੜੀ ਮੁੰਡਾ ਇੱਕ ਦੂਸਰੇ ਨੂੰ ਦੇਖਿਆ ਵੀ ਨਹੀਂ ਸੀ ਕਰਦੇ, ਪਰ ਵਿਆਹ ਹੋ ਜਾਂਦੇ ਸੀ, ਵਿਆਹ ਨਿਭਦੇ ਵੀ ਹੁੰਦੇ ਸੀ।
ਜੀ।
ਕਹਿੰਦੇ ਕਿ ਮੁਕਲਾਵਾ ਲੈਣ ਗਏ ਦੇਖਦੇ ਹੁੰਦੇ ਸੀਗੇ, ਹਨਾ। ਹੁਣ ਸਮੇਂ ਦੇ ਵਿੱਚ ਜਦੋਂ ਤਕਨੀਕ ਵੱਧਦੀ ਹੈ, ਜਦੋਂ ਟੈਕਨੋਲੋਜੀ ਆਉਂਦੀ ਹੈ, ਉੱਥੇ ਸਾਡੇ ਸੱਭਿਆਚਾਰ ਦਾ ਨਾਸ਼ ਵੀ ਹੁੰਦਾ। ਕੁੜੀਆਂ ਉਹ ਨਹੀਂ ਰਹਿ ਗਈਆਂ ਕਿ ਜਿਹੜੀਆਂ ਮਾਂ-ਬਾਪ ਨੇ ਕਹਿਤਾ ਤੇ ਉਹ ਉਦਾਂ ਹੀ ਉੱਠ ਕੇ ਉਹ ਮਗਰ ਤੁਰ ਪਈਆਂ।
ਜੀ।
ਮਾਂ-ਬਾਪ ਉੱਥੇ ਹੀ ਖੜੇ ਆ। ਮਾਂ-ਬਾਪ ਪਹਿਲਾਂ ਵੀ ਫਿਕਰਮੰਦ ਸੀ ਬੱਚਿਆਂ ਦੇ ਬਾਰੇ, ਅੱਜ ਵੀ ਫਿਕਰਮੰਦ ਆ। ਮਾਂ-ਬਾਪ ਟਸ ਤੋਂ ਮਸ ਨਹੀਂ ਹੋਏ। ਦੋਨੋਂ ਚੀਜ਼ਾਂ ਜੇਕਰ ਬਰਾਬਰ ਹੋਣ ਤਾਂ ਲਵ ਮੈਰਿਜ ਚੱਲਦੀ ਹੈ। ਮੰਨ ਲਓ ਇੱਕ ਕੁੜੀ ਨੇ MBBS ਕੀਤੀ ਹੈ, ਘਰ ਵਾਲਾ ਉਹਦਾ MD ਹੈ, ਦੋਨਾਂ ਦੇ ਵਿੱਚ ਪਿਆਰ ਹੋਇਆ ਸੀ ਤੇ ਉਹਨਾਂ ਨੇ ਵਿਆਹ ਕਰਾ ਲਿਆ, ਸਾਨੂੰ ਕੀ ਇਤਰਾਜ਼ ਆ? ਮਾਪਿਆਂ ਦਾ ਤੌਖਲਾ ਕਿੱਥੇ ਆ, ਉਹਨਾਂ ਦਾ ਖਦਸ਼ਾ ਕਿੱਥੇ ਆ, ਜਿਹੜਾ ਕਿ ਬੱਚਿਆਂ ਨੇ ਸਮਝਿਆ ਨਹੀਂ, ਨਾ ਕੁੜੀ ਨੇ ਸਮਝਿਆ ਨਾ ਮੁੰਡੇ ਨੇ ਸਮਝਿਆ। ਮੰਨ ਲਓ ਇੱਕ ਕੁੜੀ ਨੇ ਜੇਕਰ MBBS ਕੀਤੀ ਹੈ ਤੇ ਕਿਸੇ ਸਾਈਕਲਾਂ ਨੂੰ ਪੈਂਚਰ ਲਾਉਣ ਵਾਲੇ ਦੇ ਨਾਲ ਪਿਆਰ ਕਰਦੀ ਹੈ, ਮਾਪੇ ਖੁਸ਼ ਹੋਣਗੇ?
ਬਿਲਕੁਲ ਵੀ ਨਹੀਂ।
ਹਾਂ ਠੀਕ ਹੈ, ਮਾਂ-ਬਾਪ ਕਿਤੇ ਕਿਤੇ ਰੋਕਦੇ, ਪਰ ਕੁੜੀਆਂ ਮੁੰਡੇ ਕਿਹੜਾ ਰੁਕ ਜਾਂਦੇ ਆ?
ਜੀ।
ਸਿੱਧੇ ਹਾਈ ਕੋਰਟ ਪਹੁੰਚ ਕੇ ਨਾਲੇ ਤਾਂ ਸਿਕਿਉਰਿਟੀ ਲੈ ਲੈਂਦੇ, ਨਾਲੇ ਮਾਪਿਆਂ ਦੀ ਖੱਜਲ ਖੁਆਰੀ ਵੀ ਹੁੰਦੀ ਆ। ਉਹ ਸੰਬੰਧਿਤ ਜ਼ਿਲ੍ਹੇ ਦੇ DSP ਅਗਲੇ ਨੂੰ ਸੱਦ ਕੇ ਉੱਥੇ ਵੀ ਕਹਿੰਦੇ ਭਾਈ ਖਬਰਦਾਰ ਜੇ ਕੁੜੀ ਮੁੰਡੇ ਨੂੰ ਹੱਥ ਲਾਇਆ ਤਾਂ। ਮਾਂ-ਬਾਪ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣੀਆਂ ਕਿ ਉੱਥੇ ਹਾਈ ਕੋਰਟ ਦੇ ਵਿੱਚ ਜਾ ਕੇ ਲੜਦੇ ਆ, ਬਾਹਾਂ ਫੜ ਫੜ ਕੇ ਖਿੱਚਦੇ ਆ, ਮੈਂ 25 ਸਾਲ ਤੈਨੂੰ ਪਾਲਿਆ, ਮੇਰੇ ਵਾਸਤੇ ਤੂੰ ਰੁਕਦਾ ਸਹੀ, ਤੂੰ ਹਾਮੀ ਤਾਂ ਭਰ। ਕੁੜੀ ਕਹਿੰਦੀ ਨਹੀਂ ਮੈਂ ਮੁੰਡੇ ਨਾਲ ਜਾਣਾ। ਇੱਥੇ ਮਾਪਿਆਂ ਦਾ ਤੌਖਲਾ ਹੈ। ਜੇਕਰ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਹਰ ਇੱਕ ਗੱਲ ਮਾਪਿਆਂ ਦੀ ਸਲਾਹ ਦੇ ਨਾਲ ਕੀਤੀ ਹੈ, ਇੱਥੇ ਵੀ ਸਲਾਹ ਕਰੋ। ਜੇਕਰ ਮੰਨ ਲਓ ਕਿਸੇ ਕੁੜੀ ਨੇ ਵਧੀਆ ਡਿਗਰੀ ਕੀਤੀ ਹੋਈ ਹੈ, ਉਧਰ ਮੁੰਡਾ ਵੀ ਚੰਗਾ ਕਮਾਉਂਦਾ ਹੈ, ਦੋਨੋਂ ਜਣੇ ਕਮਾਈ ਕਰਦੇ ਨੇ, ਮਾਪਿਆਂ ਨੇ ਚੰਗਾ ਘਰ-ਬਾਰ ਦੇਖ ਕੇ ਕੁੜੀ ਵਿਆਹੁਣੀ ਹੈ ਤੇ ਵਿਆਹ ਵੀ ਦੇਣੀ ਚਾਹੀਦੀ ਹੈ।
ਜੀ,
ਪਰ ਜੇਕਰ ਕੁੜੀ ਆਪ ਫੈਕਟਰੀਆਂ ਦੀ ਮਾਲਕ ਆ ਤੇ ਉਹ ਲਵ ਉਹਨੂੰ ਕਰਦੀ ਹੈ ਕਿ ਜਿਹੜਾ ਸਵੇਰੇ ਉੱਠ ਕੇ ਰੋਜ਼ ਤੁਹਾਡੇ ਘਰਾਂ ਦੇ ਵਿੱਚ ਸਬਜ਼ੀਆਂ ਵੇਚਦਾ। ਮੈਂ ਸਬਜ਼ੀਆਂ ਵੇਚਣ ਵਾਲਿਆਂ ਨੂੰ ਮਾੜਾ ਨਹੀਂ ਕਹਿ ਰਿਹਾ, ਕੰਮ ਉਹਨਾਂ ਦਾ ਵੀ ਬਹੁਤ ਵਧੀਆ, ਪਰ ਇੱਕ ਤੁਹਾਡਾ ਦਿਮਾਗ ਦਾ ਜੋ ਇੱਕ ਲੈਵਲ ਹੁੰਦਾ ਆ, ਜੇਕਰ ਉਹ ਤੁਹਾਡਾ ਦਿਮਾਗ ਦਾ ਲੈਵਲ ਉਹਦੇ ਨਾਲ ਨਾ ਰਲਿਆ, ਤੁਸੀਂ ਗੱਲ ਫੈਕਟਰੀਆਂ ਦੀ ਠੱਕ ਠੱਕ ਦੀ ਕਰਨੀ ਹੈ, ਉਹਨੇ ਬਤਾਊਆਂ ਦੇ ਰੇਟ ਦੀ ਗੱਲ ਕਰਨੀ ਹੈ, ਉੱਥੇ ਤੁਹਾਡਾ ਰਿਸ਼ਤਾ ਨਹੀਂ ਨਿਭਣਾ।
ਬਿਲਕੁਲ,
ਜਦੋਂ ਤੁਹਾਨੂੰ ਰਾਤ ਨੂੰ ਫੋਨ ਕਰਦਾ ਹੈ ਜਾਂ ਤੁਸੀਂ ਉਹਨੂੰ ਰਾਤ ਨੂੰ ਫੋਨ ਕਰਦੇ ਹੋ, ਤੁਸੀਂ ਦੇਖਦੇ ਹੋ ਕਿ ਤੁਸੀਂ ਇੱਕ ਦੂਸਰੇ ਦੇ ਕਰੀਬ ਹੁੰਦੇ ਹੋ, ਨੇੜੇ ਹੁੰਦੇ ਹੋ, ਫਿਰ ਤੁਹਾਨੂੰ ਮਾਂ-ਬਾਪ ਤੁਹਾਡੇ ਦੁਸ਼ਮਣ ਲੱਗਦੇ ਆ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਚਾਹੁੰਦੇ। ਇਨ ਬਿਟਵੀਨ ਤੁਹਾਡੇ ਵਿੱਚ ਆਪਸੀ ਐਸੇ ਕੰਟਰੈਕਟ ਹੋ ਜਾਂਦੇ ਨੇ ਕਿ ਤੁਸੀਂ ਕਹਿੰਦੇ ਕਿ ਹਾਂ ਹਾਂ ਮੈਂ ਵਿਆਹ ਇਹਦੇ ਨਾਲ ਹੀ ਕਰਨਾ। ਵਿਆਹ ਕਰਕੇ ਜੇਕਰ ਮਾਂ-ਬਾਪ ਤੋਂ ਤੁਸੀਂ ਚੋਰੀ ਨੱਠ ਜਾਂਦੇ ਹੋ, ਭੱਜ ਜਾਂਦੇ ਹੋ, ਵਿਆਹ ਕਰਾ ਲੈਂਦੇ ਹੋ, ਅਗਲਾ ਫਿਰ ਤੁਹਾਨੂੰ ਜਦੋਂ ਲੈ ਕੇ ਜਾਂਦਾ ਨਾ, ਜਦੋਂ ਕਿਸੇ ਕਿਰਾਏ ਦੇ ਘਰ ਦਾ ਦਰਵਾਜ਼ਾ ਖੋਲ੍ਹਦਾ ਤੇ ਅੰਦਰ ਭੁੰਜੇ ਗੱਦਾ ਲੱਗਾ ਹੁੰਦਾ ਹੈ ਤੇ ਸਾਈਡ ਤੇ ਦੋ ਕੁ ਭਾਂਡੇ ਪਏ ਹੁੰਦੇ, ਇੱਕ ਪਤੀਲੀ ਚਾਹ ਵਾਲੀ ਤੇ ਇੱਕ ਮੰਗਵਾਂ ਸਿਲੰਡਰ ਤੇ ਚਾਰ ਕੁ ਗਲਾਸੀਆਂ ਜਾਂ ਭਾਂਡੇ ਜਾਂ ਕੌਲੀਆਂ। ਉਹਨਾਂ ਵਿੱਚ ਜਦੋਂ ਤੁਸੀਂ ਦੁਪਹਿਰ ਨੂੰ ਚਾਹ ਬਣਾਉਣੀ ਹੈ ਜਾਂ ਸਵੇਰੇ ਉੱਠ ਕੇ ਚਾਹ ਬਣਾਉਣੀ ਹੈ ਤੇ ਤੁਸੀਂ ਰੋਟੀਆਂ ਆਪ ਹੀ ਥੱਪ ਕੇ ਖਾਣੀਆਂ, ਤਾਂ ਫਿਰ ਬੰਦਾ ਐ ਮੱਥੇ ਤੇ ਹੱਥ ਮਾਰਦਾ। ਇੱਕ ਵਾਰ ਨਿੱਕੀ ਜਿਹੀ ਸਾਡੀ ਸਲਾਹ ਆ, ਜਿਹੜੇ ਇਸ ਉਮਰ ਦੇ ਵਿੱਚ ਹੈਗੇ ਆ ਕਿ ਇੱਕ ਵਾਰ ਆਪਣੇ ਮਾਂ-ਬਾਪ ਨਾਲ ਸਲਾਹ ਜ਼ਰੂਰ ਕਰੋ, ਉਹਨਾਂ ਦੇ ਕੰਨੀ ਪਾ ਦਿਓ ਕਿ ਇੱਦਾਂ ਇੱਦਾਂ ਕਰਕੇ ਆਹ ਮੁੰਡਾ ਆ, ਇਹਦੀ ਪੈਰਵਾਈ ਕਰੋ, ਇਹ ਮੈਨੂੰ ਵਿਆਹ ਕਰਾਉਣ ਨੂੰ ਕਹਿੰਦਾ ਤੇ ਜਾਂ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਇਹਦੀ ਕਰੋ ਪੈਰਵਾਈ। ਜੇ ਤਾਂ ਹੈਗਾ ਚੰਗਾ, ਕਮਾਊ ਆ, ਨਸ਼ੇ ਪੱਤੇ ਨਹੀਂ ਕਰਦਾ, ਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ ਹੈ।
ਮੱਧ ਪ੍ਰਦੇਸ਼ ਦੀ ਉਹ ਕੁੜੀ ਸੀ ਜਿਹਨੂੰ ਅੰਮ੍ਰਿਤਸਰ ਦੇ ਮੁੰਡੇ ਦੇ ਨਾਲ ਪਿਆਰ ਹੁੰਦਾ, ਇੰਸਟਾਗ੍ਰਾਮ ਤੇ ਦੋਵਾਂ ਦੀ ਦੋਸਤੀ ਹੁੰਦੀ ਹੈ, ਉਹ ਉਹਦੇ ਪਿੱਛੇ ਆਪਣਾ ਘਰ ਛੱਡ ਕੇ ਮੱਧ ਪ੍ਰਦੇਸ਼ ਤੋਂ ਇੱਥੇ ਆ ਕੇ ਉਹਦੇ ਨਾਲ ਵਿਆਹ ਕਰਾਉਂਦੀ ਹੈ। ਦੋਵਾਂ ਵਿਚਾਲੇ ਪਤੀ ਪਤਨੀ ਦਾ ਰਿਸ਼ਤਾ ਜੋ ਹੁੰਦਾ ਹੈ ਉਸ ਤਰੀਕੇ ਉਹ ਰਹਿ ਰਹੇ ਹੁੰਦੇ ਨੇ, ਪਰ ਕੀ ਹੁੰਦਾ 3-4 ਦਿਨ ਹੀ ਉਹ ਰਿਸ਼ਤਾ ਨਿਭਦਾ ਬਸ। 3-4 ਦਿਨਾਂ ਦੇ ਵਿੱਚ ਉਹਨੂੰ ਛੱਡ ਕੇ ਤੇ ਉੱਥੋਂ ਫਰਾਰ ਹੋ ਜਾਂਦਾ, ਮੁੜ ਕੇ ਹੁਣ ਤੱਕ ਉਹਦਾ ਪਤਾ ਹੀ ਨਹੀਂ ਲੱਗਿਆ ਕੁਝ। ਦੁੱਖ ਨੂੰ ਸੁੱਖ ਦੇ ਵਿੱਚ ਬਦਲਦੇ ਰਹੋ, ਹੌਲੀ ਹੌਲੀ ਸਹੀ ਪਰ ਚੱਲਦੇ ਰਹੋ। ਸੋਹਣੀ ਸਵੇਰ ਦੀ ਤੁਹਾਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੀ ਹਾਂ। ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਹਿਨਾ ਜੀ। ਹੋਰ ਸੁਣਾਓ ਕਿਵੇਂ? ਬਿਲਕੁਲ ਠੀਕ ਹੈ ਜੀ। ਹਾਲ ਚਾਲ ਅਸੀਂ ਇੱਕ ਦੂਸਰੇ ਦਾ ਇਕੱਠੇ ਪੁੱਛਦੇ ਹਾਂ ਔਰ ਇਸ ਤਰ੍ਹਾਂ ਕਿਸੇ ਦਾ ਹਾਲ ਪੁੱਛਣਾ, ਆਪਣਾ ਹਾਲ ਦੱਸਣਾ, ਇਹ ਜਿਹੜੀ ਸਾਂਝ ਹੁੰਦੀ ਆ ਨਾ, ਇਹ ਸਾਂਝ ਅੱਜ ਤਿੜਕਦੀ ਜਾ ਰਹੀ ਹੈ।
ਜੀ, ਜੀ।
ਅਸੀਂ ਆਪਣੇ ਦਰਸ਼ਕਾਂ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਕਿ ਦਰਸ਼ਕੋ ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ, ਬਾਗੋ ਬਾਗ, ਇਸੇ ਤਰ੍ਹਾਂ ਹੀ ਬਸ ਫੁੱਲਾਂ ਵਾਂਗੂ ਖਿੜੇ ਖਿੜੇ ਰਿਹਾ ਕਰੋ, ਕਿਉਂਕਿ ਹਾਲ ਪੁੱਛਣਾ ਤੇ ਹਾਲ ਦੱਸਣਾ, ਇਸ ਤੋਂ ਵੱਡੀ ਕੋਈ ਸਾਂਝ ਹੋ ਨਹੀਂ ਸਕਦੀ।
ਮਾੜਾ ਵੀ ਕੀ ਹੈ, ਪੁੱਛ ਲੈਣਾ ਚਾਹੀਦਾ।
ਪੁੱਛ ਲੈਣਾ ਚਾਹੀਦਾ ਹੈ। ਦੇਖੋ, ਆਪਾਂ ਮੰਨ ਲਓ ਕਿਸੇ ਦਾ ਹਸਪੀਟਲ ਦੇ ਵਿੱਚ ਜਾਂਦੇ ਹਾਂ, ਕੋਈ ਸਾਡਾ ਕੋਈ ਸੱਜਣ ਮਿੱਤਰ ਪਿਆਰਾ ਕੋਈ ਹਸਪੀਟਲ ਦੇ ਵਿੱਚ ਦਾਖਲ ਹੋਵੇ, ਮਾੜਾ ਮੋਟਾ ਕੋਈ ਬੁਖਾਰ ਬਿਮਾਰ ਠਮਾਰ ਹੋਵੇ, ਉਹਦਾ ਹਾਲ ਚਾਲ ਪੁੱਛਣਾ ਨੇ। ਆਪਾਂ ਉਹਨੂੰ ਟੀਕਾ ਲਾਈਦਾ?
ਨਹੀਂ।
ਆਪਾਂ ਉਹਨੂੰ ਕੋਈ ਦਵਾਈ ਦੇਈਦੀ?
ਨਹੀਂ।
ਆਪਾਂ ਉਹਨੂੰ ਕੋਈ ਗਲੂਕੋਜ਼ ਲਾਈਦਾ?
ਨਹੀਂ।
ਆਪਾਂ ਉਹਨੂੰ ਕੁਝ ਪੁੱਛੀਦਾ?
ਨਹੀਂ।
ਸਿਰਫ ਉਹਦਾ ਹਾਲ ਪੁੱਛੀਦਾ। ਇੰਨੇ ਵਿੱਚ ਤਕੜਾ ਹੋ ਜਾਂਦਾ।
ਬਿਲਕੁਲ ਅਜਿਹਾ ਹੁੰਦਾ ਹੈ
ਹਨਾ, ਵੀ ਉਹ ਮੇਰਾ ਹਾਲ ਪੁੱਛਣ ਆਇਆ ਸੀ। ਸੋ ਹਾਲ ਪੁੱਛਣਾ ਤੇ ਦੱਸਣਾ, ਇਹ ਬਹੁਤ ਚੰਗੀ ਆਦਤ ਹੈ।
ਜੀ ਜੋਗੀ ਜੀ, ਅੱਜ ਫਿਰ ਇਹਦੇ ਤੇ ਹੀ ਗੱਲ ਕਰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਚੁੱਕਿਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਦਲ ਚੁੱਕੀਆਂ ਨੇ। ਹਾਂ, ਬਦਲਾਅ ਜ਼ਰੂਰੀ ਹੈ, ਬਦਲਾਅ ਆਉਣਾ ਚਾਹੀਦਾ ਹੈ। ਸਮੇਂ-ਸਮੇਂ ਤੇ ਬਦਲਾਅ ਹਰੇਕ ਬੰਦੇ ਦੇ ਵਿੱਚ ਵੀ ਆਉਂਦਾ ਹੈ ਤੇ ਨਾਲ ਦੀ ਨਾਲ ਦੁਨੀਆ ਦੇ ਵਿੱਚ ਵੀ ਆਉਂਦਾ ਹੈ। ਹਰੇਕ ਚੀਜ਼ ਦੇ ਵਿੱਚ ਬਦਲਾਅ ਆਉਣਾ ਜ਼ਰੂਰੀ ਹੈ। ਠੀਕ ਹੈ, ਬਦਲਾਅ ਚਲੋ ਆ ਗਿਆ, ਪਰ ਬਹੁਤ ਸਾਰੀਆਂ ਚੀਜ਼ਾਂ ਚੰਗੀਆਂ ਵੀ ਹੋਈਆਂ, ਬਹੁਤ ਸਾਰੀਆਂ ਚੀਜ਼ਾਂ ਮਾੜੀਆਂ ਵੀ ਹੋਈਆਂ। ਆਪਾਂ ਗੱਲ ਕਰਦੇ ਹਾਂ ਇੱਥੇ ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਜਦੋਂ ਵਿਆਹ ਹੁੰਦੇ ਸੀ, ਵਿਆਹ ਜਦੋਂ ਹੁੰਦੇ ਸੀ ਤਾਂ ਘਰ ਪਰਿਵਾਰ ਵਾਲੇ ਜਿਹੜੇ ਸੀ ਉਹੀ ਕੁੜੀ ਵਾਸਤੇ ਮੁੰਡਾ ਲੱਭਦੇ ਹੁੰਦੇ ਸੀ, ਮੁੰਡੇ ਵਾਸਤੇ ਕੁੜੀ ਲੱਭਦੇ ਹੁੰਦੇ ਸੀ। ਅਜਿਹਾ ਹੀ ਹੁੰਦਾ ਸੀ। ਤੇ ਅੱਜ ਕੀ ਹੋ ਰਿਹਾ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ।
ਜੀ, ਜਾਣੀ ਕਿ ਉਹ ਗੱਲ ਤੁਸੀਂ ਮੇਰੇ ਮੂੰਹੋਂ ਕਹਾਉਣੀ ਵੀ ਕੀ ਹੁੰਦਾ ਦੇਖੋ, ਗੱਲ ਇਹ ਹੈ ਕਿ ਵਿਆਹ ਜਿਹੜਾ ਉਹ ਕੋਈ ਉਹਨੂੰ ਨਿਕਾਹ ਕਹਿੰਦਾ ਹੈ, ਕੋਈ ਉਹਨੂੰ ਸ਼ਾਦੀ ਕਹਿੰਦਾ ਹੈ, ਕੋਈ ਉਹਨੂੰ ਮੈਰਿਜ ਕਹਿੰਦਾ ਹੈ।
ਜੀ ਹੈ।
ਇਹ ਸਾਡੀ ਇੱਕ ਸਮਾਜ ਦੀ ਰਵਾਇਤ ਬਣੀ ਹੋਈ ਹੈ।
ਇੱਕ ਕੁੜੀ ਤੇ ਇੱਕ ਧਾਨ ਦਾ ਬੂਟਾ, ਝੋਨੇ ਦੀ ਪਨੀਰੀ, ਉਹ ਜਦੋਂ ਪੱਟ ਕੇ ਦੂਸਰੀ ਥਾਂ ਲਾਉਂਦੇ ਆ ਨਾ, ਉਹ ਫਲ ਫੁੱਲ ਦਿੰਦੇ ਆ। ਇਸੇ ਤਰ੍ਹਾਂ ਜਦੋਂ ਕੁੜੀ ਨੂੰ ਇੱਕ ਘਰ ਦੇ ਵਿੱਚੋਂ ਮਾਂ-ਬਾਪ ਦੂਸਰੇ ਘਰ ਤੋਰਦੇ ਆ, ਉੱਥੇ ਉਹਨੂੰ ਭਾਗ ਲੱਗਦੇ ਆ। ਤੇ ਝੋਨੇ ਦੀ ਪਨੀਰੀ ਜਦੋਂ ਇੱਕ ਥਾਂ ਤੋਂ ਪੱਟ ਕੇ ਦੂਸਰੇ ਥਾਂ ਲਾਉਂਦੇ ਆ ਤੇ ਉਹ ਫਸਲ ਸਾਨੂੰ ਦਿੰਦੀ ਆ। ਇਹ ਕੁਦਰਤ ਆ। ਕੁੜੀਆਂ ਤੇ ਕੁਦਰਤ ਇਹ ਇੱਕੋ ਜਿਹੀਆਂ ਹੀ ਹੁੰਦੀਆਂ।
ਗੱਲ ਬਹੁਤ ਸੋਹਣੀ ਕੀਤੀ ਤੁਸੀਂ।
ਇਹਨਾਂ ਦੋਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਹੁਣ ਅਸੀਂ ਗੱਲ ਕਰੀਏ ਕਿ ਪੁਰਾਤਨ ਸਮਿਆਂ ਤੋਂ ਇਹ ਸਾਡੀ ਰੀਤ ਚੱਲੀ ਆ ਰਹੀ ਹੈ। ਰਾਜੇ ਮਹਾਰਾਜੇ ਜਾਂ ਕੋਈ ਗਰੀਬ ਤਬਕੇ ਦਾ ਬੰਦਾ ਹੋਵੇ ਮੇਰੇ ਵਰਗਾ, ਧੀਆਂ ਘਰ ਬਿਠਾ ਕੇ ਨਹੀਂ ਰੱਖ ਸਕਦਾ। ਸਾਰੇ ਤੋਰਦੇ ਆ। ਕਹਿੰਦੇ ਕਿ ਰਾਜਿਆਂ ਵਜ਼ੀਰਾਂ ਨੂੰ, ਅਮੀਰਾਂ ਫਕੀਰਾਂ ਨੂੰ ਧੀਆਂ ਦੇ ਡੋਲੇ ਘਰੋਂ ਤੋਰਨੇ ਹੀ ਪੈਂਦੇ ਆ, ਧੀਆਂ ਵਾਲਿਆਂ ਨੂੰ ਹੱਥ ਜੋੜਨੇ ਹੀ ਪੈਂਦੇ ਆ।
ਜੋੜਨੇ ਹੀ ਪੈਂਦੇ ਆ।
ਇਹ ਦਸਤੂਰ ਚੱਲਿਆ ਆ ਰਿਹਾ। ਉਹਨਾਂ ਸਮਿਆਂ ਦੇ ਵਿੱਚ ਜਦੋਂ ਵਿਆਹ ਕਰਨਾ ਹੁੰਦਾ ਸੀ ਨਾ ਧੀ ਦਾ ਕਿਸੇ ਦਾ, ਸਾਰੇ ਕਬੀਲੇ ਨੂੰ ਫਿਕਰ ਹੁੰਦਾ ਸੀ ਕਿ ਕੁੜੀ ਸਾਡੀ ਹੁਣ ਵੱਡੀ ਹੁੰਦੀ ਜਾ ਰਹੀ ਹੈ, ਆਪਾਂ ਇਹਦੇ ਵਾਸਤੇ ਕੋਈ ਯੋਗ ਮੁੰਡਾ ਲੱਭ ਲਈਏ। ਲੱਭਦੇ ਹੁੰਦੇ ਸੀ, ਕੋਸ਼ਿਸ਼ਾਂ ਕਰਦੇ ਹੁੰਦੇ ਸੀਗੇ। ਕਦੇ ਕਿਸੇ ਨੂੰ ਕਹਿ ਦੇਣਾ, ਕੋਈ ਆਪਣਾ ਉਹਨਾਂ ਦਾ ਲਾਗੀ ਹੋਣਾ, ਕੋਈ ਰਾਜਾ ਹੋਣਾ, ਜਿਹਨੂੰ ਆਪਾਂ ਅੱਜ ਦੀ ਭਾਸ਼ਾ ਦੇ ਵਿੱਚ ਨਾਈ ਕਹਿੰਦੇ ਆ, ਉਹਨਾਂ ਸਮੇਂ ਦੇ ਵਿੱਚ ਰਾਜਾ ਕਹਿ ਕੇ ਸਤਿਕਾਰ ਦਿੰਦੇ ਹੁੰਦੇ ਸੀਗੇ। ਉਹਨੂੰ ਕਹਿਣਾ ਕਿ ਭਾਈ ਤੂੰ ਪਿੰਡਾਂ ਦੇ ਵਿੱਚ ਘੁੰਮਦਾ ਫਿਰਦਾ ਹੈ ਤੇ ਆਹ ਲੈ ਫੜ ਰੁਪਈਆ, ਖਿਆਲ ਰੱਖੀਂ ਸਾਡੀ ਕੁੜੀ ਦਾ, ਵੀ ਕੋਈ ਯੋਗ ਵਰ ਲੱਭਣਾ।
ਅੱਛਾ।
ਉਹ ਫਿਰ ਲੱਭਦਾ ਹੁੰਦਾ ਸੀਗਾ ਯੋਗ ਵਰ। ਪਤਾ ਹੁੰਦਾ ਸੀ ਕਿ ਫਲਾਣਾ ਸੂਹ ਦੀ ਕੁੜੀ ਬੜੀ ਸੁਘੜ ਸਿਆਣੀ ਆ, ਸੁਚੱਜੀ ਬੀਬੀ ਆ, ਵੀ ਆਪਾਂ ਉਹਦੇ ਵਾਸਤੇ ਕੋਈ ਚੰਗਾ ਸੁਘੜ ਸਿਆਣਾ ਬੰਦਾ ਲੱਭਣਾ। ਫਿਰ ਉਹ ਮੁੰਡਾ ਲੱਭ ਕੇ ਦੱਸ ਪਾਉਣੀ, ਫਿਰ ਘਰ ਵਾਲਿਆਂ ਨੇ ਜਾਣਾ, ਮੁੰਡੇ ਦੇ ਬਾਰੇ ਪਤਾ ਕਰਨਾ। ਫਿਰ ਸਾਰੇ ਨੇ ਕਬੀਲੇ ਨੇ ਸਲਾਹ ਮਸ਼ਵਰਾ ਕਰਕੇ ਕਿ ਭਾਈ ਹੁਣ ਵਿਆਹ ਕਰਨਾ ਹੈ, ਸਾਰੇ ਜਾਣੇ ਆਓ ਤੇ ਵਿਆਹ ਕਰੀਏ। ਉਹਨਾਂ ਸਮੇਂ ਦੇ ਵਿੱਚ ਤਾਂ ਕੁੜੀ ਮੁੰਡਾ ਇੱਕ ਦੂਸਰੇ ਨੂੰ ਦੇਖਿਆ ਵੀ ਨਹੀਂ ਸੀ ਕਰਦੇ, ਪਰ ਵਿਆਹ ਹੋ ਜਾਂਦੇ ਸੀ। ਵਿਆਹ ਨਿਭਦੇ ਵੀ ਹੁੰਦੇ ਸੀ।
ਜੀ।
ਕਹਿੰਦੇ ਕਿ ਮੁਕਲਾਵਾ ਲੈਣ ਗਏ ਦੇਖਦੇ ਹੁੰਦੇ ਸੀਗੇ, ਹਨਾ। ਵਿਆਹ ਹੋ ਗਿਆ, ਮੁਕਲਾਵਾ ਆ ਗਿਆ, ਤੇਰੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ, ਕੁੜਮ ਕਬੀਲਾ ਚੰਗਾ ਜੀ, ਉਹਨਾਂ ਨੇ ਖੂਬ ਅੱਛੇ ਤਰੀਕੇ ਸਲੀਕੇ ਦੇ ਨਾਲ ਕੁੜੀ ਦਾ ਵਿਆਹ ਕਰ ਲਿਆ। ਸਮਾਂ ਆਪਣੀ ਤੋਰੇ ਤੁਰਦਾ ਗਿਆ। ਹੁਣ ਸਮੇਂ ਦੇ ਵਿੱਚ ਜਦੋਂ ਤਕਨੀਕ ਵੱਧਦੀ ਹੈ, ਜਦੋਂ ਟੈਕਨੋਲੋਜੀ ਆਉਂਦੀ ਹੈ, ਉੱਥੇ ਸਾਡੇ ਸੱਭਿਆਚਾਰ ਦਾ ਨਾਸ਼ ਵੀ ਹੁੰਦਾ ਹੈ। ਤਰੱਕੀ ਤੁਹਾਡੇ ਸੱਭਿਆਚਾਰ ਦੇ ਸਿਰ ਤੇ ਕਦਮ ਰੱਖ ਕੇ ਅੱਗੇ ਵੱਧਦੀ ਹੈ। ਇਸੇ ਤਰ੍ਹਾਂ ਹੀ ਸਾਡੇ ਨਾਲ ਵੀ ਹੋਇਆ। ਸਾਡੀਆਂ ਉਹ ਕਦਰਾਂ ਕੀਮਤਾਂ, ਰਹੁ ਰੀਤਾਂ, ਰਸਮੋ ਰਿਵਾਜ ਸਭ ਇਸ ਤਰੱਕੀ ਨੇ ਬਦਲ ਦਿੱਤੇ। ਚਲੋ ਬਦਲਣੇ ਵੀ ਚਾਹੀਦੇ ਸੀਗੇ। ਹੁਣ ਕੁੜੀਆਂ ਉਹ ਨਹੀਂ ਰਹਿ ਗਈਆਂ ਕਿ ਜਿਹੜੀਆਂ ਮਾਂ-ਬਾਪ ਨੇ ਕਹਿ ਤਾ ਤੇ ਉਹ ਉਦਾਂ ਹੀ ਉੱਠ ਕੇ ਉਹ ਮਗਰ ਤੁਰ ਪਈਆਂ।
ਜੀ।
ਪੁਰਾਣੇ ਸਮੇਂ ਦੇ ਵਿੱਚ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਮਾਂ-ਬਾਪ ਨੇ ਜਿਹਦੇ ਕੀਲੇ ਨਾਲ ਬੰਨ੍ਹ ਦਿੱਤੀ, ਉੱਥੇ ਬੱਝ ਗਈ। ਅੱਜ ਕੁੜੀਆਂ ਪੜ੍ਹੀਆਂ ਲਿਖੀਆਂ, ਘਰ ਦੀ ਚਾਰ ਦੀਵਾਰੀ ਦੇ ਵਿੱਚੋਂ ਬਾਹਰ ਨਿਕਲ ਕੇ ਉਹ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਲੱਗ ਪਈਆਂ ਨੇ।
ਹੁਣ ਮਾਂ-ਬਾਪ ਉੱਥੇ ਹੀ ਖੜ੍ਹੇ ਆ। ਮਾਂ-ਬਾਪ ਪਹਿਲਾਂ ਵੀ ਫਿਕਰਮੰਦ ਸੀ ਬੱਚਿਆਂ ਦੇ ਬਾਰੇ, ਅੱਜ ਵੀ ਫਿਕਰਮੰਦ ਆ। ਮਾਂ-ਬਾਪ ਟਸ ਤੋਂ ਮਸ ਨਹੀਂ ਹੋਏ ਅੱਗੇ ਨਹੀਂ ਵਧੇ।
ਜੀ,
ਮਾਂ-ਬਾਪ ਲਈ ਕੋਈ ਤਰੱਕੀ ਨਹੀਂ, ਮਾਂ-ਬਾਪ ਲਈ ਕੋਈ ਉੱਨਤੀ ਨਹੀਂ, ਮਾਂ-ਬਾਪ ਲਈ ਕੋਈ ਨਵੀਂ ਟੈਕਨੀਕ ਨਹੀਂ ਆਈ, ਨਵੇਂ ਗੈਜਟਸ ਨਹੀਂ ਆਏ। ਮਾਂ-ਬਾਪ ਉੱਥੇ ਦੇ ਉੱਥੇ ਖੜ੍ਹੇ ਆ। ਮਾਂ-ਬਾਪ ਦੀ ਸੋਚ ਅੱਜ ਵੀ 47 ਦੀ ਵੰਡ ਤੋਂ ਬਾਅਦ ਰੌਲਿਆਂ ਗੋਲਿਆਂ ਦੇ ਵਿੱਚ ਉੱਥੇ ਕੀ ਤੁਰੀ ਫਿਰਦੀ ਹੈ। ਮਾਂ-ਬਾਪ ਸੋਚਦਾ ਹੈ ਕਿ ਸਾਡੀ ਧੀ ਜਿਹੜੀ ਹੈ ਉਹ ਸਾਡੇ ਵੱਲੋਂ ਲੱਭੇ ਹੋਏ ਵਰ ਦੇ ਨਾਲ ਚਾਰ ਲਾਵਾਂ ਲਵੇ ਤੇ ਆਪਣੀ ਗ੍ਰਸਤ ਜ਼ਿੰਦਗੀ ਦਾ ਆਗਾਜ਼ ਕਰੇ। ਪਰ ਕੁੜੀ ਕਹਿੰਦੀ ਹੁਣ ਮੈਂ ਆਜ਼ਾਦ ਹਾਂ। ਕੁੜੀ ਕਾਲਜ ਦੇ ਵਿੱਚ ਪੜ੍ਹਦੇ ਆ, ਮੁੰਡਾ ਕੋਈ ਪਸੰਦ ਕਰ ਲੈਂਦੀ, ਜਾਂ ਜਿੱਥੇ ਕੰਮ ਕਰਦੀ ਹੈ ਉੱਥੋਂ ਕੋਈ ਪਸੰਦ ਕਰ ਲੈਂਦੀ। ਗੱਲ ਕੀ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਗੱਲ ਤੁਸੀਂ ਮੇਰੇ ਮੂੰਹੋਂ ਕਢਵਾਉਣੀ ਚਾਹੁੰਦੇ ਸੀ, ਪ੍ਰੇਮ ਵਿਆਹ, ਉਹ ਜ਼ਿਆਦਾ ਹੋਣ ਲੱਗ ਪਿਆ। ਹੁਣ ਮੈਨੂੰ ਇੰਨੀ ਕੁ ਗੱਲ ਦਾ ਜਵਾਬ ਦਿਓ, ਉਸ ਤੋਂ ਬਾਅਦ ਫਿਰ ਮੈਂ ਗੱਲ ਅੱਗੇ ਤੋਰਦਾ। ਅੱਜ ਸਫਲ ਕੀ ਹੈ, ਪ੍ਰੇਮ ਵਿਆਹ ਤੇ ਜਾਂ ਫਿਰ ਘਰਦਿਆਂ ਦੀ ਮਰਜ਼ੀ ਨਾਲ ਕੀਤੇ ਹੋਏ ਵਿਆਹ?
ਮੇਰੇ ਵਿਚਾਰ ਅਨੁਸਾਰ ਤਾਂ ਕੋਈ ਵੀ ਨਹੀਂ ਹੈ ਅੱਜ। ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਪ੍ਰੇਮ ਵਿਆਹ ਜ਼ਿਆਦਾ ਚਿਰ ਚੱਲਦੇ ਨੇ ਤੇ ਨਾ ਹੀ ਅਰੇਂਜ ਮੈਰਿਜ। ਕਿਉਂ ਕੀ ਹੁੰਦਾ ਆ, ਕਿਉਂਕਿ ਕੁੜੀਆਂ ਜਿਹੜੀਆਂ ਨੇ ਉਹ ਪ੍ਰੇਮ ਵਿਆਹ ਕਰਾਉਣਾ ਚਾਹੁੰਦੀਆਂ ਹੁੰਦੀਆਂ ਨੇ, ਪਰ ਜੇਕਰ ਧੱਕੇ ਦੇ ਨਾਲ ਉਹਨਾਂ ਦਾ ਅਰੇਂਜ ਮੈਰਿਜ ਉਹਨਾਂ ਦੀ ਕਰਾ ਦਿੱਤੀ ਜਾਵੇ ਤਾਂ ਫਿਰ ਉਹ ਨਿਭਦੀ ਨਹੀਂ।
ਜੀ, ਮੰਨ ਗਏ ਇਸ ਗੱਲ ਨੂੰ। ਧੱਕੇ ਦੇ ਨਾਲ ਬੰਨ੍ਹ ਕੇ ਖੀਰ ਤੁਸੀਂ ਕਿਸੇ ਨੂੰ ਖਵਾ ਨਹੀਂ ਸਕਦੇ, ਠੀਕ। ਹੁਣ ਇੱਥੇ ਆਮ ਤੌਰ ਤੇ ਇਹ ਦੇਖਿਆ ਗਿਆ ਕਿ ਇੱਕ ਰਿਸਰਚ ਇਹ ਵੀ ਕਹਿੰਦੀ ਹੈ ਕਿ ਵਿਆਹ ਜਿਹੜੇ ਆ ਜੋ ਅਰੇਂਜ ਮੈਰਿਜ ਕੀਤੇ ਜਾਂਦੇ ਆ ਉਹ ਥੋੜ੍ਹੇ ਜਿਹੇ ਲਵ ਮੈਰਿਜਾਂ ਦੇ ਨਾਲੋਂ ਜ਼ਿਆਦਾ ਹੰਢਦੇ ਆ।
ਜੀ।
ਹੁਣ ਅਸੀਂ ਇੱਥੇ ਗੱਲ ਕਰੀਏ ਕਿ ਲਵ ਮੈਰਿਜ ਕੀ ਮਾੜੀ ਹੈ? ਨਹੀਂ, ਮਾੜੀ ਨਹੀਂ ਹੈ।
ਨਹੀਂ ਮਾੜੀ,
ਇਸ ਨੂੰ ਅਸੀਂ ਓਪਨਲੀ ਇਸ ਮੰਚ ਤੇ ਬੈਠ ਕੇ ਗੱਲ ਕਰ ਰਹੇ, ਲਵ ਮੈਰਿਜ ਮਾੜੀ ਨਹੀਂ। ਮੀਆਂ ਬੀਵੀ ਦੇ ਵਿੱਚ ਪਿਆਰ ਹੀ ਤਾਂ ਹੋਣਾ ਚਾਹੀਦਾ ਹੋਰ ਕੀ ਹੈ?
ਜੀ, ਅੰਡਰਸਟੈਂਡਿੰਗ ਹੋਣੀ ਚਾਹੀਦੀ, ਹੋਰ ਤਾਂ ਕੁਝ ਵੀ ਨਹੀਂ।
ਕੁੜੀ ਮੁੰਡਾ ਇੱਕ ਦੂਸਰੇ ਨੂੰ ਸਮਝਦੇ ਆ, ਕੁੜੀ ਮੁੰਡੇ ਨੇ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਪਸੰਦ ਕਰ ਲਿਆ, ਹੋ ਗਈ ਗੱਲ। ਪਰ ਹੁਣ ਇੱਥੇ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਬੱਚਿਆਂ ਦੇ ਵਿੱਚ ਕਿ ਤੁਸੀਂ ਜਦੋਂ ਕੋਈ ਬਾਜ਼ਾਰ ਦੇ ਵਿੱਚ ਤੁਸੀਂ ਚੀਜ਼ ਲੈਣ ਜਾਂਦੇ ਹੋ, ਮੰਨ ਲਓ ਇੱਕ ਨਿੱਕੀ ਜਿਹੀ ਤੁਸੀਂ ਸ਼ਰਟ ਲੈਣ ਚਲੇ ਗਏ ਆਪਣੇ ਵਾਸਤੇ, ਉਸ ਸ਼ਰਟ ਦੇ ਵਿੱਚ ਤੁਸੀਂ ਕੀ ਦੇਖਦੇ ਹੋ?
ਵਧੀਆ ਹੈ, ਸਾਡੇ ਲਈ ਸੋਹਣੀ ਹੈ, ਕੱਪੜਾ ਵਧੀਆ ਹੈ, ਆਹੀ ਚੀਜ਼ ਹੁੰਦੀ ਹੈ।
ਇਹੀ ਚੀਜ਼ ਦੇਖਦੇ ਹਾਂ ਕਿ ਸੋਹਣਾ ਬ੍ਰਾਂਡ ਆ, ਇਹ ਸਾਡੇ ਸਰੀਰ ਤੇ ਪਾਇਆ ਹੋਇਆ ਚੰਗਾ ਲੱਗੂਗਾ, ਇਹ ਸਾਡੇ ਲਈ ਸੁਖਦ ਰਹੂਗਾ, ਇਹ ਗਰਮੀਆਂ ਦੇ ਵਿੱਚ ਸਾਨੂੰ ਠੰਡਕ ਦਊਗਾ ਤੇ ਜਾਂ ਫਿਰ ਸਰਦੀਆਂ ਦੇ ਵਿੱਚ ਸਾਨੂੰ ਨਿੱਘ ਦਊਗਾ। ਇੱਦਾਂ ਹੀ ਅਸੀਂ ਆਪਣੇ ਵਾਸਤੇ ਇੱਕ ਕੁੜੀ ਵਰ ਲੱਭਦੀ ਹੈ ਤੇ ਵਰ ਆਪਣੇ ਵਾਸਤੇ ਲਾੜੀ ਲੱਭਦਾ। ਪਰ ਚੱਕਰ ਇੱਥੇ ਕੀ ਹੈ, ਦੋਨੋਂ ਚੀਜ਼ਾਂ ਜੇਕਰ ਬਰਾਬਰ ਹੋਣ ਤਾਂ ਲਵ ਮੈਰਿਜ ਚੱਲਦੀ ਹੈ। ਮੰਨ ਲਓ ਇੱਕ ਕੁੜੀ ਨੇ MBBS ਕੀਤੀ ਹੈ, ਘਰ ਵਾਲਾ ਉਹਦਾ MD ਹੈ, ਦੋਨਾਂ ਦੇ ਵਿੱਚ ਪਿਆਰ ਹੋਇਆ ਸੀ ਤੇ ਉਹਨਾਂ ਨੇ ਵਿਆਹ ਕਰਾ ਲਿਆ, ਸਾਨੂੰ ਕੀ ਇਤਰਾਜ਼ ਆ? ਠੀਕ। ਇੱਕ ਕੁੜੀ SDM ਲੱਗੀ ਹੋਈ ਹੈ, ਉਹਨੇ ਪਿਆਰ ਕੀਤਾ ਆ, DC ਦੇ ਨਾਲ ਵਿਆਹ ਕਰਾ ਲਿਆ, ਸਾਨੂੰ ਕੀ ਇਤਰਾਜ਼ ਆ?
ਨਾ ਮਾਪਿਆਂ ਨੂੰ ਹੀ ਹੋਣਾ। ਇੱਕ ਕੁੜੀ ਕਾਲਜ ਦੇ ਵਿੱਚ ਲੈਕਚਰਰ ਲੱਗੀ ਹੋਈ ਆ, ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਲੱਗਾ ਹੋਇਆ ਆ, ਉਹ ਦੋਨੋਂ ਇੱਕ ਦੂਸਰੇ ਨੂੰ ਪਸੰਦ ਕਰਦੇ ਆ, ਇੱਕ ਦੂਸਰੇ ਨੂੰ ਸਮਝਦੇ ਆ, ਵਿਆਹ ਕਰਾ ਲੈਣ, ਸਾਨੂੰ ਕੀ ਇਤਰਾਜ਼ ਆ? ਮਾਪਿਆਂ ਨੂੰ ਕੀ ਇਤਰਾਜ਼ ਆ?
ਜੀ।
ਮਾਪਿਆਂ ਨੇ ਵੀ ਤਾਂ ਯੋਗ ਵਰ ਹੀ ਲੱਭਣਾ। ਮਾਪਿਆਂ ਦਾ ਤੌਖਲਾ ਕਿੱਥੇ ਆ, ਉਹਨਾਂ ਦਾ ਖਦਸ਼ਾ ਕਿੱਥੇ ਆ, ਜਿਹੜਾ ਕਿ ਬੱਚਿਆਂ ਨੇ ਸਮਝਿਆ ਨਹੀਂ, ਨਾ ਕੁੜੀ ਨੇ ਸਮਝਿਆ ਨਾ ਮੁੰਡੇ ਨੇ ਸਮਝਿਆ। ਮੰਨ ਲਓ ਇੱਕ ਕੁੜੀ ਨੇ ਜੇਕਰ MBBS ਕੀਤੀ ਹੈ ਤੇ ਕਿਸੇ ਸਾਈਕਲਾਂ ਨੂੰ ਪੈਂਚਰ ਲਾਉਣ ਵਾਲੇ ਦੇ ਨਾਲ ਪਿਆਰ ਕਰਦੀ ਹੈ, ਮਾਪੇ ਖੁਸ਼ ਹੋਣਗੇ?
ਬਿਲਕੁਲ ਵੀ ਨਹੀਂ।
ਇੱਥੇ ਲਵ ਮੈਰਿਜ ਔਖੀ ਹੈ। ਸਿਰਫ ਇਸ ਪੁਆਇੰਟ ਤੇ ਜਾ ਕੇ ਮਾਪਿਆਂ ਨੂੰ ਡਰ ਲੱਗਦਾ ਹੈ, ਮਾਪਿਆਂ ਨੂੰ ਤੌਖ ਲੱਗਦਾ। ਇੱਕ ਗੱਲ ਹੋਰ ਨੋਟ ਕਰਿਓ, ਅਸੀਂ ਇੱਥੇ ਕਿਸੇ ਜ਼ਾਤ ਪਾਤ ਦੀ ਗੱਲ ਨਹੀਂ ਕਰ ਰਹੇ, ਅਸੀਂ ਸਿਰਫ ਪ੍ਰੇਮ ਦੇ ਜੋ ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਅਸੀਂ ਉਹਦੀ ਗੱਲ ਕਰ ਰਹੇ ਹਾਂ। ਪ੍ਰੇਮ ਵਿਆਹ ਕਰੋ, ਤੁਹਾਨੂੰ ਕੌਣ ਰੋਕਦਾ ਹੈ? ਠੀਕ, ਹਾਂ ਠੀਕ ਹੈ, ਮਾਂ-ਬਾਪ ਕਿਤੇ ਕਿਤੇ ਰੋਕਦੇ, ਪਰ ਕੁੜੀਆਂ ਮੁੰਡੇ ਕਿਹੜਾ ਰੁਕ ਜਾਂਦੇ ਆ? ਸਿੱਧੇ ਹਾਈ ਕੋਰਟ ਪਹੁੰਚ ਕੇ ਨਾਲੇ ਤਾਂ ਸਿਕਿਉਰਿਟੀ ਲੈ ਲੈਂਦੇ, ਨਾਲੇ ਮਾਪਿਆਂ ਦੀ ਖੱਜਲ ਖੁਆਰੀ ਵੀ ਹੁੰਦੀ ਆ। ਉਹ ਸੰਬੰਧਿਤ ਜ਼ਿਲ੍ਹੇ ਦੇ DSP ਅਗਲੇ ਨੂੰ ਸੱਦ ਕੇ ਉੱਥੇ ਵੀ ਕਹਿੰਦੇ ਭਾਈ ਖਬਰਦਾਰ ਜੇ ਕੁੜੀ ਮੁੰਡੇ ਨੂੰ ਹੱਥ ਲਾਇਆ ਤਾਂ। ਮਾਂ-ਬਾਪ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣੀਆਂ ਕਿ ਉੱਥੇ ਹਾਈ ਕੋਰਟ ਦੇ ਵਿੱਚ ਜਾ ਕੇ ਲੜਦੇ ਆ, ਬਾਹਾਂ ਫੜ ਫੜ ਕੇ ਖਿੱਚਦੇ ਆ, ਮੈਂ 25 ਸਾਲ ਤੈਨੂੰ ਪਾਲਿਆ, ਮੇਰੇ ਵਾਸਤੇ ਤੂੰ ਰੁਕਦਾ ਸਹੀ, ਤੂੰ ਹਾਮੀ ਤਾਂ ਪਰ ਕੁੜੀ ਕਹਿੰਦੀ ਨਹੀਂ ਮੈਂ ਮੁੰਡੇ ਨਾਲ ਜਾਣਾ। ਇੱਥੇ ਮਾਪਿਆਂ ਦਾ ਤੌਖਲਾ ਹੈ। ਥੋੜ੍ਹੀ ਜਿਹੀ ਸਲਾਹ ਤੁਸੀਂ ਮੰਨ ਲਓ ਲਵ ਮੈਰਿਜ ਕਰਨੀ ਕਰੋ, ਪਰ ਥੋੜ੍ਹੀ ਜਿਹੀ ਸਲਾਹ ਮਾਪਿਆਂ ਨਾਲ ਵੀ ਤਾਂ ਕਰ ਲਓ। ਉਹਨਾਂ ਦਾ ਵੀ ਤਾਂ ਹੱਕ ਬਣਦਾ ਹੈ ਕਿ ਮਾਂ ਜਾਂ ਮੇਰੇ ਪਿਓ, ਮੈਂ ਆਹ ਕੰਮ ਕਰਨ ਲੱਗੀ ਆ ਜਾਂ ਮੈਂ ਕੰਮ ਕਰਨ ਲੱਗਾ ਆ ਤੇ ਤੁਸੀਂ ਮੈਨੂੰ ਸਲਾਹ ਦਿਓ। ਉਹ ਤੁਹਾਡੇ ਲਈ ਮਾੜਾ ਨਹੀਂ ਸੋਚਣਗੇ ਸਿਰਫ ਇੰਨੀ ਗੱਲ ਆ, ਤੇ ਤੁਹਾਨੂੰ ਉਹ ਸਲਾਹ ਦੇ ਵਿੱਚੋਂ ਕੋਈ ਚੰਗੀ ਚੀਜ਼ ਹੀ ਮਿਲੂਗੀ।
ਜੀ।
ਮਾਂ-ਬਾਪ ਡਰਦੇ ਨੇ, ਉਹ ਫਿਕਰਮੰਦ ਨੇ ਆਪਣੇ ਬੱਚਿਆਂ ਦੇ ਵਾਸਤੇ। ਸੋ ਇਸ ਕਰਕੇ ਬੱਚਿਆਂ ਦੇ ਲਈ ਤਾਂ ਅਸੀਂ ਸਿਰਫ ਇੰਨੇ ਕਹਿ ਸਕਦੇ ਹਾਂ ਕਿ ਲਵ ਮੈਰਿਜ ਕਰਾਉਣਾ ਕੋਈ ਪਾਪ ਨਹੀਂ, ਕੋਈ ਇਹਦੇ ਵਿੱਚ ਕੋਈ ਨੁਕਸਾਨ ਨਹੀਂ। ਪਰ ਜੇਕਰ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਹਰ ਇੱਕ ਗੱਲ ਮਾਪਿਆਂ ਦੀ ਸਲਾਹ ਦੇ ਨਾਲ ਕੀਤੀ ਹੈ, ਇੱਥੇ ਵੀ ਸਲਾਹ ਕਰੋ ਕਿ ਮੇਰੇ ਨਾਲ ਇੱਕ ਮੁੰਡਾ ਹੈ ਜਾਂ ਮੇਰੇ ਨਾਲ ਇੱਕ ਕੁੜੀ ਹੈ, ਮੈਂ ਇਸ ਦੇ ਨਾਲ ਇਹ ਵਿਆਹ ਕਰਾਉਣਾ ਚਾਹੁੰਦੀ ਹਾਂ, ਆਹ ਸਾਡਾ ਕੰਮ ਹੈ, ਇੱਦਾਂ ਦਾ ਉਹਦਾ ਕੰਮ ਹੈ, ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ?
ਜੀ
ਮੇਰੇ ਖਿਆਲ ਮੁਤਾਬਕ ਜੇਕਰ ਤੁਹਾਡਾ ਸਟੈਂਡਰਡ ਜਿਹੜਾ ਹੈਗਾ ਮਾਪਿਆਂ ਦੀ ਸੋਚ ਦੇ ਬਰਾਬਰ ਦਾ ਹੈਗਾ, ਤੁਹਾਨੂੰ ਹਾਂ ਕਹਿ ਜਾਣਗੇ। ਜੇਕਰ ਮੰਨ ਲਓ ਕਿਸੇ ਕੁੜੀ ਨੇ ਵਧੀਆ ਡਿਗਰੀ ਕੀਤੀ ਹੋਈ ਹੈ, ਉਧਰ ਮੁੰਡਾ ਵੀ ਚੰਗਾ ਕਮਾਉਂਦਾ ਹੈ, ਦੋਨੋਂ ਜਣੇ ਕਮਾਈ ਕਰਦੇ ਨੇ, ਮਾਪਿਆਂ ਨੇ ਚੰਗਾ ਘਰ-ਬਾਰ ਦੇਖ ਕੇ ਕੁੜੀ ਵਿਆਹੁਣੀ ਹੈ ਤੇ ਵਿਆਹ ਵੀ ਦੇਣੀ ਚਾਹੀਦੀ ਹੈ।
ਜੀ,
ਜੇਕਰ ਕੋਈ ਅੱਛੀ ਕੋਈ ਕੁੜੀ ਬਿਜ਼ਨਸ ਕਰਦੀ ਹੈ, ਉਧਰੋਂ ਮੁੰਡਾ ਵੀ 3-4 ਫੈਕਟਰੀਆਂ ਦਾ ਮਾਲਕ ਆ, ਤੇ ਉੱਥੇ ਜੇਕਰ ਉਹਨਾਂ ਦਾ ਆਪਸ ਦੇ ਵਿੱਚ ਲਵ ਆ ਤੇ ਉਹ ਮੈਰਿਜ ਹੋ ਜਾਣੀ ਚਾਹੀਦੀ ਹੈ ਉਹਦੇ ਵਿੱਚ ਕੋਈ ਦੋ ਰਾਏ ਨਹੀਂ, ਤਾਂ ਕੋਈ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ।
ਜੀ,
ਪਰ ਜੇਕਰ ਕੁੜੀ ਆਪ ਫੈਕਟਰੀਆਂ ਦੀ ਮਾਲਕ ਆ ਤੇ ਉਹ ਲਵ ਉਹਨੂੰ ਕਰਦੀ ਹੈ ਕਿ ਜਿਹੜਾ ਸਵੇਰੇ ਉੱਠ ਕੇ ਰੋਜ਼ ਤੁਹਾਡੇ ਘਰਾਂ ਦੇ ਵਿੱਚ ਸਬਜ਼ੀਆਂ ਵੇਚਦਾ। ਮੈਂ ਸਬਜ਼ੀਆਂ ਵੇਚਣ ਵਾਲੇ ਨੂੰ ਮਾੜਾ ਨਹੀਂ ਕਹਿ ਰਿਹਾ, ਕੰਮ ਉਹਨਾਂ ਦਾ ਵੀ ਬਹੁਤ ਵਧੀਆ, ਪਰ ਇੱਕ ਤੁਹਾਡਾ ਦਿਮਾਗ ਦਾ ਜੋ ਇੱਕ ਲੈਵਲ ਹੁੰਦਾ ਆ, ਜੇਕਰ ਉਹ ਤੁਹਾਡਾ ਦਿਮਾਗ ਦਾ ਲੈਵਲ ਉਹਦੇ ਨਾਲ ਨਾ ਰਲਿਆ, ਤੁਸੀਂ ਗੱਲ ਫੈਕਟਰੀਆਂ ਦੀ ਠੱਕ ਠੱਕ ਦੀ ਕਰਨੀ ਹੈ, ਉਹਨੇ ਬਤਾਊਆਂ ਦੇ ਰੇਟ ਦੀ ਗੱਲ ਕਰਨੀ ਹੈ, ਉੱਥੇ ਤੁਹਾਡਾ ਰਿਸ਼ਤਾ ਨਹੀਂ ਨਿਭਣਾ।
ਬਿਲਕੁਲ, ਜੀ।
ਸਿਰਫ ਇੰਨੀ ਗੱਲ ਹੀ ਸਮਝ ਲਓ ਤੁਸੀਂ ਕਿ ਜੇਕਰ ਤੁਹਾਡਾ ਹੋਕਾ ਨਾ ਰਲਿਆ ਤੇ ਤੁਹਾਡੀ ਜ਼ਿੰਦਗੀ ਜਿਹੜੀ ਲੜਖੜਾ ਜਾਣੀ ਹੈ, ਉੱਥੇ ਤੁਹਾਡੇ ਤਲਾਕ ਹੋ ਜਾਣੇ ਆ, ਮਾਂ-ਬਾਪ ਵੀ ਦੁਖੀ, ਤੁਸੀਂ ਮਾਂ-ਬਾਪ ਨਾਲੋਂ ਵੀ ਟੁੱਟ ਗਏ, ਤੁਸੀਂ ਆਪਣੇ ਘਰ ਵਾਲੇ ਨਾਲੋਂ ਵੀ ਟੁੱਟ ਗਏ ਜਿਹੜਾ ਤੁਸੀਂ ਆਪ ਚੁਣਿਆ ਆ, ਤੇ ਜਾਂ ਫਿਰ ਤੁਸੀਂ ਘਰ ਵਾਲੀ ਨਾਲੋਂ ਟੁੱਟ ਗਏ ਜਿਹੜੀ ਤੁਸੀਂ ਆਪ ਚੁਣੀ ਆ। ਫਿਰ ਉੱਥੇ ਲੜਾਈਆਂ ਝਗੜੇ ਵੱਧਦੇ ਆ, ਤੁਹਾਡਾ ਪਿਆਰ ਵਿਆਹ ਖਤਮ ਹੋ ਜਾਂਦਾ।
ਬਿਲਕੁਲ ਜੋਗੀ ਜੀ, ਮਾਪਿਆਂ ਤੋਂ ਚੰਗਾ ਕੋਈ ਦੋਸਤ ਨਹੀਂ ਹੁੰਦਾ, ਹੋਰ ਬਿਲਕੁਲ, ਮਾਪੇ ਹੀ ਨੇ ਜਿਹੜਾ ਤੁਹਾਡਾ ਚੰਗਾ ਸੋਚਦੇ ਨੇ ਜੀ, ਕਿਉਂਕਿ ਦੋਸਤ ਵੀ ਬਹੁਤ ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਪਰ ਮਾਪੇ ਮਾੜੇ ਨਹੀਂ ਹੋ ਸਕਦੇ, ਉਹ ਚੰਗੇ ਹੀ ਹੁੰਦੇ ਨੇ।
ਸਲਾਹਕਾਰ ਵੀ ਨਹੀਂ ਹੁੰਦਾ ਕੋਈ ਚੰਗਾ।
ਉਹਨਾਂ ਨੇ ਚੰਗੀ ਸਲਾਹ ਦੇਣੀ ਹੈ, ਉਹੀ ਚੰਗੇ ਤੁਹਾਡੇ ਦੋਸਤ ਹੋ ਸਕਦੇ ਨੇ। ਤੇ ਇਸੇ ਕਰਕੇ ਹੁਣ ਜਦੋਂ ਕੁੜੀਆਂ ਜਿਹੜੀਆਂ ਨੇ, ਖਾਸ ਕਰਕੇ ਕੁੜੀਆਂ ਜਿਹੜੀਆਂ ਨੇ, ਉਹ ਆਪਣੇ ਮਾਪਿਆਂ ਤੋਂ ਸਲਾਹ ਨਹੀਂ ਕਰਦੀਆਂ ਤੇ ਉਹਨਾਂ ਨਾ ਮਾਨਸਿਕ ਤੌਰ ਤੇ ਉਹਨਾਂ ਦੇ ਅੰਦਰ ਇੱਕ ਚੀਜ਼ ਆ ਬੈਠਾਈ ਹੋਈ ਉਹਨਾਂ ਦੇ ਦਿਮਾਗ ਦੇ ਵਿੱਚ ਕਿ ਜੇਕਰ ਅਸੀਂ ਆਹ ਗੱਲ ਕੀਤੀ ਘਰਦਿਆਂ ਦੇ ਨਾਲ ਤੇ ਹੋ ਸਕਦਾ ਹੈ ਕਿ ਉਹ ਸਾਨੂੰ ਬਾਹਰ ਹੀ ਨਾ ਨਿਕਲਣ ਦੇਣ ਜਾਂ ਫਿਰ ਸਾਡਾ ਵਿਆਹ ਨਾ ਹੀ ਕਰਨ। ਤਾਂ ਫਿਰ ਉਹ ਕੀ ਸੋਚਦੀਆਂ ਨੇ, ਘਰੋਂ ਭੱਜ ਜਾਂਦੀਆਂ ਨੇ ਮੁੰਡਿਆਂ ਦੇ ਨਾਲ। ਆਹ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਵੱਧ ਗਈਆਂ ਨੇ। ਹੁਣ ਤੁਸੀਂ ਦੇਖੋਗੇ ਕਿ ਪਹਿਲਾਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਠੀਕ ਹੈ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੰਦੇ ਸੀ, ਪਰ ਹੁਣ ਦੁਬਾਰਾ ਉਹ ਸਮਾਂ ਆ ਗਿਆ ਹੈ ਕਿ ਛੋਟੀ ਛੋਟੀ ਉਮਰਾਂ ਦੀਆਂ ਕੁੜੀਆਂ ਜਿਹੜੀਆਂ ਨੇ ਉਹ ਵਿਆਹ ਕਰਾਉਣ ਲੱਗ ਪਈਆਂ ਨੇ, ਆਪਣੀ ਮਰਜ਼ੀ ਦੇ ਨਾਲ ਹੀ ਛੋਟੀ ਛੋਟੀ ਉਮਰਾਂ ਦੀਆਂ ਕੁੜੀਆਂ ਵਿਆਹ ਕਰਨ ਲੱਗ ਗਈਆਂ ਨੇ। ਪੁਰਾਣੇ ਬਜ਼ੁਰਗ ਕੁਝ ਨਾ ਕੁਝ ਸੋਚ ਕੇ ਆ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖ ਕੇ ਉਹ ਵਿਆਹ ਕਰਦੇ ਸੀ। ਉਹਨਾਂ ਨੇ ਜਦੋਂ ਕੋਈ ਮੁੰਡਾ ਲੱਭਣਾ, ਉਹਨਾਂ ਨੇ ਸਾਰੀਆਂ ਚੀਜ਼ਾਂ ਦੇਖਣੀਆਂ ਪਰਖਣੀਆਂ। ਪਰ ਅੱਜ ਇੱਕ ਕੁੜੀ ਨੂੰ ਕਿਸੇ ਮੁੰਡੇ ਦੇ ਨਾਲ ਜੇਕਰ ਪਿਆਰ ਹੋ ਗਿਆ, ਕੁੜੀ ਨੂੰ ਨਹੀਂ ਪਤਾ ਕਿ ਉਹਦਾ ਪਿਛੋਕੜ ਕੀ ਹੈ, ਮੁੰਡਾ ਕੀ ਕਰ ਰਿਹਾ ਹੈ, ਕਿੱਥੇ ਰਹਿੰਦਾ ਹੈ। ਠੀਕ ਹੈ, ਤੁਹਾਡੀ ਫੋਨ ਤੇ ਗੱਲ ਹੋ ਰਹੀ ਹੈ, ਤੁਸੀਂ ਜਾਣਦੇ ਆ ਪਛਾਣਦੇ ਆ ਇੱਕ ਦੂਜੇ ਨੂੰ, ਬਸ ਤੁਸੀਂ ਉਹਨੂੰ ਓਨਾ ਸਮਾਂ ਹੀ ਜਾਣ ਰਹੇ ਆ ਜਿੰਨਾ ਸਮਾਂ ਤੁਹਾਡੇ ਨਾਲ ਉਹਦੀ ਗੱਲ ਹੋ ਰਹੀ ਹੈ। ਅਸਲ ਦੇ ਵਿੱਚ ਤੁਹਾਨੂੰ ਉਦੋਂ ਪਤਾ ਲੱਗਦਾ ਜਦੋਂ ਤੁਸੀਂ ਉਹਦੇ ਨਾਲ ਘਰ ਦੇ ਵਿੱਚ ਜਾ ਕੇ ਰਹਿੰਦੇ ਹੋ।
ਬਿਲਕੁਲ ਠੀਕ ਗੱਲ ਹੈ। ਹੁਣ ਇੱਥੇ ਇਹ ਗੱਲ ਤੁਸੀਂ ਆਪ ਹੀ ਉਹ ਗੱਲ ਕਰ ਲਈ ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ। ਤੁਹਾਡੇ ਨਾਲ ਫੋਨ ਤੇ ਕਿਸੇ ਦਾ ਕਨੈਕਸ਼ਨ ਜੁੜ ਗਿਆ, ਉਹ ਬੰਦਾ ਤੁਹਾਨੂੰ ਫੋਨ ਕਰਦਾ ਹੈ ਜਾਂ ਕੋਈ ਕੁੜੀ ਕਿਸੇ ਮੁੰਡੇ ਨੂੰ ਫੋਨ ਕਰਦੀ, ਆਪਸ ਦੇ ਵਿੱਚ ਇਹ ਆਪੋਜ਼ਿਟ ਸੈਕਸ ਜਿਹੜਾ ਹੈ ਨਾ, ਇਹ ਇੱਕ ਦੂਸਰੇ ਨੂੰ ਆਕਰਸ਼ਿਤ ਕਰਦਾ ਹੈ ਮੰਨ ਲਓ ਤੁਸੀਂ ਉਸ ਉਮਰ ਦੇ ਵਿੱਚੋਂ, ਉਸ ਅਵਸਥਾ ਦੇ ਵਿੱਚੋਂ ਕਿ ਜਿੱਥੇ ਬੰਦੇ ਦਾ ਤਿਲਕਣਾ ਫਿਸਲਣਾ ਜਿਹੜਾ ਹੈ ਉਹ ਹੋ ਜਾਂਦਾ ਹੈ ਜਦੋਂ ਤੁਹਾਨੂੰ ਰਾਤ ਨੂੰ ਫੋਨ ਕਰਦਾ ਹੈ ਜਾਂ ਤੁਸੀਂ ਉਹਨੂੰ ਰਾਤ ਨੂੰ ਫੋਨ ਕਰਦੇ ਹੋ, ਤੁਸੀਂ ਦੇਖਦੇ ਹੋ ਕਿ ਤੁਸੀਂ ਇੱਕ ਦੂਸਰੇ ਦੇ ਕਰੀਬ ਹੁੰਦੇ ਹੋ, ਨੇੜੇ ਹੁੰਦੇ ਹੋ, ਫਿਰ ਤੁਹਾਨੂੰ ਮਾਂ-ਬਾਪ ਤੁਹਾਡੇ ਦੁਸ਼ਮਣ ਲੱਗਦੇ ਆ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਚਾਹੁੰਦੇ।
ਜੀ। ਜੀ।
ਇਨ ਬਿਟਵੀਨ ਤੁਹਾਡੇ ਵਿੱਚ ਆਪਸੀ ਐਸੇ ਕੰਟਰੈਕਟ ਹੋ ਜਾਂਦੇ ਨੇ ਕਿ ਤੁਸੀਂ ਕਹਿੰਦੇ ਕਿ ਹਾਂ ਹਾਂ ਮੈਂ ਵਿਆਹ ਇਹਦੇ ਨਾਲ ਹੀ ਕਰਨਾ। ਵਿਆਹ ਕਰਕੇ ਜੇਕਰ ਮਾਂ-ਬਾਪ ਤੋਂ ਤੁਸੀਂ ਚੋਰੀ ਨੱਠ ਜਾਂਦੇ ਹੋ, ਭੱਜ ਜਾਂਦੇ ਹੋ, ਵਿਆਹ ਕਰਾ ਲੈਂਦੇ ਹੋ, ਅਗਲਾ ਫਿਰ ਤੁਹਾਨੂੰ ਜਦੋਂ ਲੈ ਕੇ ਜਾਂਦਾ ਨਾ, ਜਦੋਂ ਕਿਸੇ ਕਿਰਾਏ ਦੇ ਘਰ ਦਾ ਦਰਵਾਜ਼ਾ ਖੋਲ੍ਹਦਾ ਤੇ ਅੰਦਰ ਭੁੰਜੇ ਗੱਦਾ ਲੱਗਾ ਹੁੰਦਾ ਹੈ ਤੇ ਸਾਈਡ ਤੇ ਦੋ ਕੁ ਭਾਂਡੇ ਪਏ ਹੁੰਦੇ, ਇੱਕ ਪਤੀਲੀ ਚਾਹ ਵਾਲੀ ਤੇ ਇੱਕ ਮੰਗਵਾਂ ਸਿਲੰਡਰ ਤੇ ਚਾਰ ਕੁ ਗਲਾਸੀਆਂ ਜਾਂ ਭਾਂਡੇ ਜਾਂ ਕੌਲੀਆਂ। ਉਹਨਾਂ ਵਿੱਚ ਜਦੋਂ ਤੁਸੀਂ ਦੁਪਹਿਰ ਨੂੰ ਚਾਹ ਬਣਾਉਣੀ ਹੈ ਜਾਂ ਸਵੇਰੇ ਉੱਠ ਕੇ ਚਾਹ ਬਣਾਉਣੀ ਹੈ ਤੇ ਤੁਸੀਂ ਰੋਟੀਆਂ ਆਪ ਹੀ ਥੱਪ ਕੇ ਖਾਣੀਆਂ, ਤਾਂ ਫਿਰ ਬੰਦਾ ਐ ਮੱਥੇ ਤੇ ਹੱਥ ਮਾਰਦਾ।
ਉਦੋਂ ਅਸਲੀਅਤ ਦੇ ਨਾਲ ਸਾਹਮਣਾ ਹੁੰਦਾ ਨਾ ਫਿਰ।
ਹਾਂ, ਅਸਲੀ ਜ਼ਿੰਦਗੀ ਉਹ ਆ। ਮਾਂ-ਬਾਪ ਨਹੀਂ ਚਾਹੁਣਗੇ ਕਿ ਇੱਕ ਸਾਡੀ ਕੁੜੀ ਜਿਹੜੀ ਕਿਰਾਏ ਦੇ ਘਰ ਦੇ ਵਿੱਚ ਖੱਜਲ ਹੋਵੇ ਸਾਰੀ ਉਮਰ। ਮਾਂ-ਬਾਪ ਨਹੀਂ ਚਾਹੁਣਗੇ ਕਿ ਇਹਦੇ ਕੋਲ ਚਾਰ ਭਾਂਡੇ ਹੀ ਹੋਣ। ਇਸੇ ਕਰਕੇ ਉਹ ਆਪਣੀ ਬੱਚੀ ਦੇ ਵਾਸਤੇ ਬਹੁਤ ਪ੍ਰਬੰਧ ਕਰਦੇ ਨੇ, ਉਹਨੂੰ ਸਾਜੋ ਸਮਾਨ ਜੋ ਘਰ ਦੇ ਵਿੱਚ ਜ਼ਰੂਰੀ ਵਸਤਾਂ ਹੈਗੀਆਂ ਉਹ ਦਿੰਦੇ ਨੇ। ਇੱਕ ਗੱਲ ਹੋਰ ਹੈ ਕਿ ਉੱਧੜ ਗਈਆਂ ਨੂੰ ਦਾਜ ਨਹੀਂ ਜੁੜਦੇ, ਨਾ ਰਿਸ਼ਤੇਦਾਰ ਜੁੜਦੇ ਆ। ਹੁਣ ਜਦੋਂ ਉਹ ਕੁੜੀਆਂ ਵਿਚਾਰੀਆਂ ਜਿਹੜੀਆਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ, ਮੁੰਡੇ ਬਹਿਕਾਉਂਦੇ ਆ, ਇੱਥੇ ਮੁੰਡੇ ਨੂੰ ਬਰੀ ਨਹੀਂ ਕਰਨਾ ਆਪਾਂ, ਉਹ ਬਹਿਕਾਉਂਦੇ ਆ ਉਹਨਾਂ ਨੂੰ, ਉਹਨਾਂ ਨੂੰ ਭੱਜਣ ਦੇ ਲਈ ਮਜਬੂਰ ਕਰਦੇ ਆ।
ਹੁੰਦਾ
ਕਈ ਕੁੜੀਆਂ ਵੀ ਕਰ ਜਾਂਦੀਆਂ।
ਹਾਂ, ਹੁੰਦਾ
ਦੋਨੋਂ ਪਾਸੇ। ਇੱਕ ਵਾਰ ਨਿੱਕੀ ਜਿਹੀ ਸਾਡੀ ਸਲਾਹ ਆ ਜਿਹੜੇ ਇਸ ਉਮਰ ਦੇ ਵਿੱਚ ਹੈਗੇ ਆ ਕਿ ਇੱਕ ਵਾਰ ਆਪਣੇ ਮਾਂ-ਬਾਪ ਨਾਲ ਸਲਾਹ ਜ਼ਰੂਰ ਕਰੋ, ਉਹਨਾਂ ਦੇ ਕੰਨੀਂ ਪਾ ਦਿਓ ਕਿ ਇੱਦਾਂ ਇੱਦਾਂ ਕਰਕੇ ਆਹ ਮੁੰਡਾ ਆ, ਇਹਦੀ ਪੈਰਵਾਈ ਕਰੋ, ਇਹ ਮੈਨੂੰ ਵਿਆਹ ਕਰਾਉਣ ਨੂੰ ਕਹਿੰਦਾ ਤੇ ਜਾਂ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਇਹਦੀ ਕਰੋ ਪੈਰਵਾਈ। ਜੇ ਤਾਂ ਹੈਗਾ ਚੰਗਾ ਕਮਾਊ ਆ, ਨਸ਼ੇ ਪੱਤੇ ਨਹੀਂ ਕਰਦਾ, ਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ ਹੈ, ਠੀਕ, ਤੁਹਾਨੂੰ ਹੁਣ ਲੱਭਣ ਦੀ ਕੋਈ ਲੋੜ ਨਹੀਂ। ਮਾਂ-ਬਾਪ ਖੁਸ਼ ਹੋਣਗੇ ਇਸ ਗੱਲ ਦੇ ਵਿੱਚ ਮਾਂ-ਬਾਪ ਤੁਹਾਨੂੰ ਸ਼ਾਬਾਸ਼ ਦੇਣਗੇ ਕਿ ਹਾਂ, ਸਾਡੀ ਕੁੜੀ ਇਮਾਨਦਾਰ ਆ, ਸਾਡੀ ਕੁੜੀ ਦੇ ਦਿਲ ਦੇ ਵਿੱਚ ਸਾਡਾ ਸਤਿਕਾਰ ਹੈਗਾ।
ਜੀ।
ਤੇ ਜੇਕਰ ਫਿਰ ਉਹ ਪੈਰਵਾਈ ਕਰਨਗੇ ਤੇ ਉਸ ਪੈਰਵਾਈ ਦੇ ਵਿੱਚ ਜਾ ਕੇ ਉਹਨਾਂ ਨੂੰ ਲੱਗਾ ਕਿ ਮੁੰਡਾ ਚੰਗਾ ਆ, ਮੁੰਡਾ ਕਮਾਊ ਆ, ਭਾਵੇਂ ਉਹਦੀ ਆਮਦਨੀ ਦਾ ਸਤਰ ਜਿਹੜਾ ਹੈਗਾ ਉਹ ਬਹੁਤਾ ਜ਼ਿਆਦਾ ਨਾ ਹੋਵੇ, ਪਰ ਜਿਹੜਾ ਕਮਾਊ ਹੋਵੇ ਨਾ, ਜਿਹੜਾ ਸਾਊ ਹੋਵੇ, ਉਹ ਅੱਗੇ ਜਾ ਕੇ ਬਹੁਤ ਕੁਝ ਖੱਟ ਕਮਾ ਸਕਦਾ। ਤੇ ਮਾਂ-ਬਾਪ ਆਣ ਕੇ ਆਪਣੀ ਧੀ ਨੂੰ ਹਾਂ ਕਰ ਦੇਣਗੇ ਤੇ ਜੇਕਰ ਉਹਨਾਂ ਨੂੰ ਲੱਗਾ ਜਾ ਕੇ ਕਿ ਯਾਰ ਇਹ ਤਾਂ ਬੰਦਾ ਕੰਮ ਦਾ ਹੀ ਨਹੀਂ ਹੈਗਾ, ਇਹਨੇ ਤਾਂ ਕੁਝ ਕਰਨਾ ਨਹੀਂ, ਤਾਂ ਨਖੱਟੂ ਆ, ਫਿਰ ਕੁੜੀ ਨੂੰ ਆਣ ਕੇ ਕਹਿਣਗੇ ਕਿ ਕੁੜੀਏ ਸੋਚ ਲੈ, ਵਿਚਾਰ ਲੈ, ਤੈਂ ਉੱਥੇ ਸੁਖੀ ਨਹੀਂ ਰਹਿਣਾ।
ਜੀ।
ਤੇ ਉਸ ਵੇਲੇ ਮਾਂ-ਬਾਪ ਦੀ ਗੱਲ ਨੂੰ ਸੀਰੀਅਸਲੀ ਵੀ ਲੈ ਲੈਣਾ ਚਾਹੀਦਾ ਬੇਸ਼ੱਕ ਜਾ ਕੇ ਭਾਵੇਂ ਆਪ ਕਾਊਂਟਰ ਪੈਰਵਾਈ ਉਹਦੀ ਕਰ ਲਓ, ਤੁਹਾਨੂੰ ਮਾਂ-ਬਾਪ ਸੱਚੇ ਨਜ਼ਰ ਆਉਣਗੇ ਸੋ ਇਹ ਇੰਨੀ ਕੁ ਗੱਲ ਆ।
ਜੀ। ਜੀ।
ਲਵ ਮੈਰਿਜ ਦੇ ਅਸੀਂ ਖਿਲਾਫ ਨਹੀਂ ਅਰੇਂਜ ਮੈਰਿਜ ਦੇ ਵਿੱਚ ਬਹੁਤ ਕੁਝ ਇਹ ਨਹੀਂ ਆਪਾਂ ਕਹਿੰਦੇ ਕਿ ਅਰੇਂਜ ਮੈਰਿਜ ਦੇ ਵਿੱਚ ਤਲਾਕ ਨਹੀਂ ਹੁੰਦੇ।
ਜੀ।
ਅਰੇਂਜ ਮੈਰਿਜਾਂ ਦੇ ਵਿੱਚ ਵੀ ਮਹੀਨੇ ਬਾਅਦ ਵੀ ਉਹ ਡਾਂਗ ਖੜਕਣੀ ਸ਼ੁਰੂ ਹੋ ਜਾਂਦੀ ਆ। ਪਰ ਜੇਕਰ ਤੁਸੀਂ ਲਵ ਮੈਰਿਜ ਕਰਾਉਣੀ ਹੈ, ਉਹਦੇ ਵਿੱਚ ਤੁਹਾਨੂੰ ਫਿਰ ਸਾਰਿਆਂ ਨੇ ਦੋਸ਼ੀ ਕਹਿਣਾ ਕਿ ਤੂੰ ਹੀ ਕਹਿੰਦੀ ਸੀ ਕਰਾਉਣਾ, ਹੁਣ ਕਰਾ, ਹੁਣ ਆਪੇ ਕਰ। ਜਦੋਂ ਅਰੇਂਜ ਮੈਰਿਜ ਦੇ ਵਿੱਚ ਇਦਾਂ ਦੀ ਗੱਲ ਹੁੰਦੀ ਨਾ, ਫਿਰ ਅੱਧੇ ਕੁ ਰਿਸ਼ਤੇਦਾਰ ਕੁੜੀ ਵੱਲੋਂ ਵੀ ਆਉਂਦੇ ਆ, ਅੱਧੇ ਕੁ ਮੁੰਡੇ ਵਾਲਿਆਂ ਵੱਲੋਂ ਵੀ ਆਉਂਦੇ ਆ, ਕਈ ਤਾਂ ਵਿੱਚ ਵਿਚਾਲੇ ਪੈ ਕੇ ਉਹਨਾਂ ਦਾ ਪੈਚਅਪ ਕਰਵਾਉਂਦੇ ਆ। ਤੇ ਜੇਕਰ ਤਲਾਕ ਵੀ ਹੋ ਜਾਂਦਾ, ਫਿਰ ਉਹ ਆਪਣੇ ਘਰ ਲਿਜਾ ਕੇ ਉਸ ਕੁੜੀ ਦਾ ਗਾਂਹ ਕਿਤੇ ਮੁੜ ਵਸੇਵਾ ਕਰ ਜਾਂਦੇ ਆ। ਤੇ ਜਦੋਂ ਕੁੜੀ ਲਵ ਮੈਰਿਜ ਕਰਵਾ ਕੇ ਘਰੋਂ ਦੌੜ ਜਾਂਦੀ ਹੈ, ਫਿਰ ਉਸ ਵੇਲੇ ਮਾਂ-ਬਾਪ ਹੀ ਕਹਿੰਦੇ ਕਿ ਜਾ ਜਿੱਥੇ ਮਰਜ਼ੀ ਜਾ। ਇੱਕ ਕੌੜੀ ਸੱਚਾਈ ਇਹ ਹੈ, ਭਾਰਤ ਦੇ ਵਿੱਚ ਜਿੰਨੇ ਗਲਤ ਕੰਮਾਂ ਦੇ ਵਿੱਚ ਕੁੜੀਆਂ ਨੂੰ ਧੱਕਿਆ ਗਿਆ, ਉਹਨਾਂ ਦੇ ਆਸ਼ਕਾਂ ਨੇ ਧੱਕਿਆ। ਇਹ ਸੱਚਾਈ ਹੈ।
ਬਿਲਕੁਲ।
ਆਪ ਘਰੋਂ ਭਜਾ ਕੇ ਲੈ ਜਾਂਦੇ ਨੇ, ਮੁੜ ਕੇ ਆਪਣੇ ਘਰ ਵਾਪਸ ਆ ਜਾਂਦੇ ਨੇ ਤੇ ਕੁੜੀ ਵਿਚਾਰੀ ਧੱਕੇ ਖਾਂਦੀ ਆ।
ਧੱਕੇ ਖਾਂਦੀ ਹੈ। ਕਈ ਤਾਂ ਵੇਚ ਵੀ ਦਿੰਦੇ ਨੇ ਕੁੜੀਆਂ ਨੂੰ, ਬਿਜ਼ਨਸ ਚਲਾਇਆ ਹੋਇਆ।
ਇਹ ਬਿਜ਼ਨਸ ਚਲਾਇਆ ਹੋਇਆ। ਇਸ ਤੋਂ ਸਾਨੂੰ ਕੁੜੀਆਂ ਨੂੰ, ਸਾਡੀਆਂ ਨੂੰ ਬਚਣਾ ਚਾਹੀਦਾ। ਇਹ ਸੋਚ ਵਿਚਾਰ ਕਰਕੇ ਹੀ ਕੰਮ ਕਰਨਾ ਚਾਹੀਦਾ। ਹਾਂ, ਵਿਆਹ ਤਾਂ ਹੋਣਾ ਹੀ ਹੈ। ਜਿਨ੍ਹਾਂ ਨੇ 20-25 ਸਾਲ ਰੱਖ ਕੇ ਤੁਹਾਨੂੰ ਪਾਲਿਆ, ਪਲੋਸਿਆ, ਖਿਲਾਇਆ, ਪੜ੍ਹਾਇਆ, ਲਿਖਾਇਆ ਆ, ਉਹ ਤੁਹਾਨੂੰ ਵਿਆਹਣਗੇ ਵੀ।
ਵਿਆਹਣਗੇ ਵੀ। ਬਿਲਕੁਲ ਬਿਲਕੁਲ। ਜੋਗੀ ਜੀ, ਆਹ ਆਪਾਂ ਬਿਜ਼ਨਸ ਵਾਲੀ ਗੱਲ ਕੀਤੀ ਹੈ ਨਾ ਜਿਹੜੀ, ਅੱਜ ਕੱਲ੍ਹ ਬਹੁਤ ਹੋ ਰਿਹਾ ਅਜਿਹਾ, ਕੁੜੀਆਂ ਨੂੰ ਗੱਲਾਂ ਦੇ ਵਿੱਚ ਫਸਾ ਕੇ, ਪਹਿਲਾਂ ਤਾਂ ਪਿਆਰ ਦੇ ਜਾਲ ਦੇ ਵਿੱਚ ਫਸਾਇਆ ਜਾਂਦਾ। ਹੁਣ ਹਾਲ ਹੀ ਦੇ ਵਿੱਚ ਅੰਮ੍ਰਿਤਸਰ ਤੋਂ ਵੀ ਖਬਰ ਸਾਹਮਣੇ ਆਈ ਸੀ, ਮੱਧ ਪ੍ਰਦੇਸ਼ ਦੀ ਉਹ ਕੁੜੀ ਸੀ ਜਿਹਨੂੰ ਅੰਮ੍ਰਿਤਸਰ ਦੇ ਮੁੰਡੇ ਦੇ ਨਾਲ ਪਿਆਰ ਹੁੰਦਾ, ਇੰਸਟਾਗ੍ਰਾਮ ਤੇ ਦੋਵਾਂ ਦੀ ਦੋਸਤੀ ਹੁੰਦੀ ਹੈ, ਉਹ ਉਹਦੇ ਪਿੱਛੇ ਆਪਣਾ ਘਰ ਛੱਡ ਕੇ ਮੱਧ ਪ੍ਰਦੇਸ਼ ਤੋਂ ਇੱਥੇ ਆ ਕੇ ਉਹਦੇ ਨਾਲ ਵਿਆਹ ਕਰਾਉਂਦੀ ਹੈ। ਦੋਵਾਂ ਵਿਚਾਲੇ ਪਤੀ ਪਤਨੀ ਦਾ ਰਿਸ਼ਤਾ ਜੋ ਹੁੰਦਾ ਹੈ, ਉਸ ਤਰੀਕੇ ਉਹ ਰਹਿ ਰਹੇ ਹੁੰਦੇ ਨੇ, ਪਰ ਕੀ ਹੁੰਦਾ, 3-4 ਦਿਨ ਹੀ ਉਹ ਰਿਸ਼ਤਾ ਨਿਭਦਾ ਬਸ। 3-4 ਦਿਨਾਂ ਦੇ ਵਿੱਚ ਉਹਨੂੰ ਛੱਡ ਕੇ ਤੇ ਉੱਥੋਂ ਫਰਾਰ ਹੋ ਜਾਂਦਾ, ਮੁੜ ਕੇ ਹੁਣ ਤੱਕ ਉਹਦਾ ਪਤਾ ਹੀ ਨਹੀਂ ਲੱਗਿਆ ਕੁਝ ਵੀ।
ਦੇਖੋ, ਗੱਲ ਇਹ ਹੈ ਕਿ ਸੋਹਣਿਆ, ਬੁੱਗਿਆ, ਮਿੱਠਿਆ, ਪਿਆਰਿਆ, ਏਦਾਂ ਕਹਿਣ ਨਾਲ ਢਿੱਡ ਨਹੀਂ ਭਰਨਾ ਢਿੱਡ ਨੇ ਰਾਤ ਨੂੰ ਰੋਟੀ ਮੰਗਣੀ ਹੈ।
ਜੀ। ਬਿਲਕੁਲ।
ਸਵੇਰੇ ਉੱਠਦਿਆਂ ਫੇਰ ਰੋਟੀ ਮੰਗਣੀ ਆ। ਤੇ ਜੇਕਰ ਢਿੱਡ ਰੋਟੀ ਮੰਗਦਾ, ਪਿਆਰ ਦੇ ਨਾਲ ਨਹੀਂ ਭਰਦਾ, ਖੰਡ ਖੰਡ ਕਿਹਾ ਮੂੰਹ ਮਿੱਠਾ ਨਹੀਂ ਹੁੰਦਾ, ਤਾਂ ਫਿਰ ਇਹ ਕੁੜੀਆਂ ਮੁੰਡਿਆਂ ਨੂੰ ਸੋਚ ਵਿਚਾਰ ਕਰ ਲੈਣੀ ਚਾਹੀਦੀ ਹੈ ਕਿ ਜੇ ਲਵ ਮੈਰਿਜ ਕਰਾਉਣੀ ਹੈ ਤਾਂ ਫਿਰ ਉਦੋਂ ਹੀ ਕਰਾਓ ਜਦੋਂ ਆਪ ਦੇ ਬੋਝੇ ਦੇ ਵਿੱਚ ਕੁਝ ਹੋਵੇ ਤੇ ਘਰ ਦੇ ਡਰਮ ਦੇ ਵਿੱਚ ਦਾਣੇ ਹੋਣ, ਫਿਰ ਇਦਾਂ ਦੇ ਕੰਮਾਂ ਬਾਰੇ ਸੋਚਣਾ ਚਾਹੀਦਾ। ਨਹੀਂ ਤਾਂ ਸਿਰਫ ਤੇ ਸਿਰਫ ਆਪਣਾ ਆਉਣ ਵਾਲਾ ਸਮਾਂ ਜਿਹੜਾ ਆਪਣਾ ਭਵਿੱਖ ਸੁਧਾਰਨ ਦੇ ਵੱਲ ਧਿਆਨ ਦਿਓ, ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਮੇਂ ਦੇ ਨਾਲ ਆਪੇ ਹੀ ਹੋ ਜਾਂਦੀਆਂ। ਉਹ ਇੱਕ ਲਾਲ ਚੰਦ ਯਮਲਾ ਜੱਟ ਜੀ ਦਾ ਗਾਣਾ ਆ ਕਿ ਫੁੱਲਾ ਮਹਿਕ ਨੂੰ ਸੰਭਾਲ, ਨਹੀਂ ਤਾਂ ਟੁੱਟ ਜਾਏਗਾ। ਤੇ ਕਿਉਂਕਿ ਇਹ ਫਿਰ ਟੁੱਟ ਜਾਂਦੇ ਆ ਫੁੱਲ, ਤੇ ਓਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਏਗਾ। ਇਹ ਰੁਕਣਾ ਪਏਗਾ। ਰੁਕਣਾ ਕਾਹਦੇ ਵਾਸਤੇ ਆ? ਸੋਚਣ ਵਿਚਾਰਨ ਦੇ ਵਾਸਤੇ, ਆਪਣਾ ਭਵਿੱਖ ਸਵਾਰਨ ਦੇ ਵਾਸਤੇ। ਆਪਣੇ ਪੈਰਾਂ ਤੇ ਪਹਿਲਾਂ ਖੜੋ, ਆਪਣੇ ਆਪ ਨੂੰ ਕੁਝ ਬਣਾਵੋ ਸਿਰਫ ਤੇ ਸਿਰਫ ਵਿਆਹ ਇਹੀ ਜ਼ਿੰਦਗੀ ਨਹੀਂ ਹੈ, ਜ਼ਿੰਦਗੀ ਹੋਰ ਵੀ ਬਹੁਤ ਅੱਗੇ ਆ।
ਜੀ। ਬਿਲਕੁਲ, ਤੇ ਆਪਣੇ ਜੀਵਨ ਸਾਥੀ ਦੀ ਚੋਣ ਕਰਨ ਬਾਬਤ ਆਪਣੇ ਮਾਪਿਆਂ ਦੇ ਨਾਲ ਜ਼ਰੂਰ ਗੱਲਬਾਤ ਸਲਾਹ ਜ਼ਰੂਰ ਲਓ, ਕਿਉਂਕਿ ਉਹਨਾਂ ਤੋਂ ਚੰਗਾ ਤੁਹਾਡਾ ਕੋਈ ਵੀ ਦੋਸਤ ਬਹੁਤ ਬਹੁਤ ਧੰਨਵਾਦ ਤੁਹਾਡਾ।
ਜ਼ਰੂਰ ਸਲਾਹ ਕਰਨੀ ਚਾਹੀਦੀ। ਨਹੀਂ ਹੋ ਸਕਦਾ। ਸ਼ੁਕਰੀਆ ਤੁਹਾਡਾ ਵੀ
ਜੀ। ਤਾਂ ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅੱਜ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਮੁੜ ਤੁਹਾਡੇ ਮੁਖਾਤਿਬ ਹੋਵਾਂਗੇ, ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.